ਰਵਨੀਤ ਸਿੰਘ ਬਿੱਟੂ ਨੂੰ ਹਾਰ ਜਾਣ ਦੇ ਬਾਵਜੂਦ ਪੰਜਾਬ ਤੋਂ ਕੈਬਨਿਟ ਦੇ ਵਿੱਚ ਲਿਆ ਗਿਆ, ਹਾਲਾਂਕਿ ਉਹ ਰਾਜ ਮੰਤਰੀ ਨੇ ਔਰ ਰਾਜ ਮੰਤਰੀ ਦਾ ਬਹੁਤ ਜ਼ਿਆਦਾ ਕੋਈ ਦਖਲ ਮਹਿਕਮਿਆਂ 'ਚ ਵੀ ਨਹੀਂ ਹੁੰਦਾ, ਇਹ ਸਾਨੂੰ ਪਤਾ ਹੈ। ਪਰ ਮੰਤਰੀ ਹੋਣਾ, ਉਹ ਵੀ ਰਵਨੀਤ ਬਿੱਟੂ ਲਈ ਹੋਣਾ, ਉਹ ਵੀ ਹਾਰ ਕੇ ਹੋਣਾ, ਪੰਜਾਬ ਲਈ ਇਹਦੇ ਕੀ ਅਰਥ ਆ? ਪੰਜਾਬ ਦੇ ਵਿੱਚ ਬੀਜੇਪੀ ਦੀ ਭਵਿੱਖੀ ਰਣਨੀਤੀ ਨੂੰ ਲੈ ਕੇ ਇਹਨੂੰ ਕਿਵੇਂ ਸਮਝੀਏ? ਉਹਨਾਂ ਦੀ ਆਲਰੇਡੀ ਇੱਥੇ ਇੱਕ ਜੰਬੋ ਲੀਡਰਸ਼ਿਪ ਹੈ, ਉਹਨਾਂ ਨੇ ਬਹੁਤ ਸਾਰੇ ਲੋਕ ਹੋਰ ਵੀ ਲਿਆਂਦੇ ਦੂਜੀਆਂ ਪਾਰਟੀਆਂ ਤੋਂ। ਉਹਨਾਂ ਕੋਲ ਕੈਪਟਨ ਅਮਰਿੰਦਰ ਸਿੰਘ ਬੈਠੇ ਨੇ, ਉਹਨਾਂ ਦੀ ਧਰਮ ਪਤਨੀ ਇੱਥੇ ਜਾਖੜ ਸਾਹਿਬ ਨੇ, ਰਾਣਾ ਗੁਰਮੀਤ ਸਿੰਘ ਸੋਢੀ ਨੇ ਤੇ ਹੋਰ ਇੱਕ ਲੰਬੀ ਫਹਿਰਿਸਤ ਆ ਉਹਨਾਂ ਦੇ ਪੁਰਾਣੇ ਬੰਦਿਆਂ ਦੀ ਵੀ ਹੈ। ਸੋ ਰਵਨੀਤ ਸਿੰਘ ਬਿੱਟੂ ਦਾ ਚਿਹਰੇ ਵਜੋਂ ਉੱਭਰਨਾ, ਇਹਨੂੰ ਕਿਵੇਂ ਲਈਏ?
ਵੈਸੇ ਤਾਂ ਬੀਜੇਪੀ ਦੇ ਵਿੱਚ ਇਹ ਸੋਚਿਆ ਜਾਂਦਾ ਨਾਰਮਲੀ ਕਿ ਕਈ ਨੂੰ ਜਦ ਮਰਜ਼ੀ ਹਟਾ ਦਿਓ, ਜਦ ਮਰਜ਼ੀ ਲਾ ਦਿਓ। ਰਵੀ ਸ਼ੰਕਰ ਪ੍ਰਸਾਦ ਤੋਂ ਲੈ ਕੇ ਅਨੁਰਾਗ ਠਾਕੁਰ ਹਿਮਾਚਲ 'ਚ ਇਨਫੋਰਮੇਸ਼ਨ ਬ੍ਰਾਡਕਾਸਟਿੰਗ ਮਿਨਿਸਟਰ ਸੀਗੇ ਹੁਣ ਤੱਕ, ਔਰ ਲਗਾਤਾਰ ਇਹ ਲੱਗਦਾ ਸੀ ਨਾਰਥ 'ਚ ਬਹੁਤ ਇੰਪੋਰਟੈਂਟ ਮਿਨਿਸਟਰ ਦੇ ਤੌਰ ਤੇ ਮੰਨੇ ਜਾਂਦੇ ਨੇ, ਉਹ ਪੰਜਾਬ ਤੇ ਵੀ ਬੋਲਦੇ ਸੀ, ਉਹਨਾਂ ਨੂੰ ਵੀ ਕਹਿੰਦਾ ਘਰ ਬੈਠੋ ਜੀ, ਨੱਡਾ ਸਾਹਿਬ ਆ ਗਏ ਨੇ ਹੁਣ ਪਾਰਟੀ ਪ੍ਰਧਾਨ। ਇਸੇ ਤਰ੍ਹਾਂ ਪੰਜਾਬ ਉਹਨਾਂ ਲਈ ਰਿਪਰੈਜ਼ੈਂਟ ਕਰਨ ਲਈ ਪਹਿਲਾ ਸਟੇਟ ਸੀ ਜਿੱਥੇ ਬੀਜੇਪੀ ਇਹ ਕਹਿ ਸਕੀ ਹੈ ਕਿ ਸਾਡਾ ਪੈਰ ਧਰਾ ਇੰਡੀਪੈਂਡੈਂਟਲੀ ਜ਼ਿਆਦਾ ਹੋਇਆ ਪਰਸੈਂਟੇਜ ਆਫ ਵੋਟ ਦੇ ਲਿਹਾਜ਼ ਨਾਲ। ਸੀਟ ਭਾਵੇਂ ਇੱਕ ਵੀ ਨਹੀਂ ਮਿਲੀ ਉਹਨਾਂ ਨੂੰ, ਸੀਟ ਤਾਂ ਪਹਿਲਾਂ ਅਕਾਲੀ ਦਲ ਨਾਲ ਅਲਾਇੰਸ ਚੋਂ ਹੀ ਮਿਲਦੀ ਸੀ ਜਿਹੜੀ ਮਿਲਦੀ ਸੀ, ਔਰ ਪਿਛਲੇ ਵਾਰ 2 ਸੀਟਾਂ ਸੀਗੀਆਂ ਤੇ ਉਸੇ ਸੀਟਾਂ ਦੇ ਵਿੱਚੋਂ ਹੀ ਸੋਮ ਪ੍ਰਕਾਸ਼ ਉਹਨਾਂ ਨੂੰ ਉਹਨਾਂ ਨੇ ਲਿਆ ਸੀ, ਕਿਉਂਕਿ ਉਹ ਹੁਸ਼ਿਆਰਪੁਰ ਤੋਂ ਜਿੱਤੇ ਹੋਏ ਸੀਗੇ ਔਰ ਬਿਊਰੋਕਰੇਟ ਵੀ ਸੀਗੇ ਰਿਟਾਇਰ। ਉਹਨਾਂ ਨੇ ਸੋਚਿਆ ਹੋਣਾ ਚਲੋ ਜੋ ਵੀ ਕੰਮ ਜਿਸ ਲੈਵਲ ਦਾ, ਪਰ ਉਹ ਕੰਮ ਦੇ ਲਿਹਾਜ਼ ਨਾਲ ਤਾਂ ਜਿੰਨਾ ਹੁਸ਼ਿਆਰਪੁਰ ਸੋਮ ਪ੍ਰਕਾਸ਼ ਦਾ ਵਿਰੋਧ ਹੋਇਆ, ਦੇਖਿਆ ਵੀ ਤੁਸੀਂ ਕੀ ਕੀਤਾ ਜੀ ਯੂਨੀਅਨ ਮਿਨਿਸਟਰ ਹੋ ਕੇ, ਔਰ ਉਹਨਾਂ ਨੂੰ ਸਵਾਲ ਜਵਾਬ ਐਤਕੀ ਹਾਲਾਂਕਿ ਉਹਨਾਂ ਨੂੰ ਨਹੀਂ ਦਿੱਤੀ ਸੀ, ਉਹਨਾਂ ਦੀ ਪਤਨੀ ਨੂੰ ਦਿੱਤੀ ਸੀ, ਪਰ ਉਹ ਟੀਵੀ ਚੈਨਲਾਂ ਤੇ ਜਿਹੜੀ ਡਿਬੇਟ 'ਚ ਸੋਮ ਪ੍ਰਕਾਸ਼ ਜਾਂਦੇ ਰਹੇ ਤੇ ਉੱਥੇ ਬੜਾ ਉਹਨਾਂ ਦਾ ਫਜ਼ੀਹਤ ਹੋਈ ਵੀ ਤੁਸੀਂ ਕੀਤਾ ਕੀ ਹੁਣ ਤੱਕ। ਹੁਣ ਮੈਨੂੰ ਲੱਗਦਾ ਕੀਤਾ ਕੀ ਕੀ ਕਰ ਦੇਗਾ ਇੱਕ ਸਟੇਟ ਮਿਨਿਸਟਰ ਜਿਹਨੂੰ ਕੈਬਨਿਟ 'ਚ ਵੀ ਬੈਠਣ ਦੀ ਮਨਜ਼ੂਰੀ ਨਹੀਂ ਹੁੰਦੀ, ਜਿਹਨੂੰ ਕੈਬਨਿਟ ਮਿਨਿਸਟਰ ਦੇ ਨਾਲ ਨਾਲ ਸਿੱਖਣ ਦੇ ਲਈ ਲਾਇਆ ਹੁੰਦਾ, ਇੱਕ ਟਾਈਪ ਦਾ ਸਹਾਇਕ ਰੋਲ ਦੇ ਵਿੱਚ ਹੁੰਦਾ, ਔਰ ਉਹਦੀ ਕਿੰਨੀ ਕੁ ਪੁੱਗਤ ਹੋਏਗੀ, ਉਹ ਸਾਰੀਆਂ ਚੀਜ਼ਾਂ ਹੈਗੀਆਂ। ਉਦੋਂ ਪਹਿਲਾਂ ਸਾਂਪਲਾ ਉਹਨਾਂ ਨੂੰ ਲਿਆਂਦਾ ਗਿਆ ਸੀ। ਇਹ ਦੋਨੋਂ ਸ਼ੈਡਿਊਲ ਕਾਸਟ ਐਂਗਲ ਤੋਂ ਸੀ, ਇੱਕ ਸਟ੍ਰੈਟਜੀ ਸੀ ਬੀਜੇਪੀ ਦੀ ਕਿ ਪੰਜਾਬ ਦੇ ਵਿੱਚ ਜਿਹੜਾ ਕਿਸਾਨੀ ਦਾ ਰੋਲ ਹੈ, ਕਿਸਾਨੀ ਦੇ ਪੈਰਲਲ ਜੇ ਕਿਸਾਨੀ ਨਹੀਂ ਆਉਂਦੀ ਤਾਂ ਦੂਸਰੇ ਤਬਕਿਆਂ ਦੇ ਵਿੱਚ ਆਪਣਾ ਪੈਰ ਧਰਾ ਇੱਕ ਪੈਨੀਟ੍ਰੇਸ਼ਨ ਕੀਤੀ ਜਾਵੇ। ਹੁਣ ਇਹ ਲੱਗਦਾ ਕਿ ਕੀ ਬੀਜੇਪੀ ਨੇ ਉਹ ਆਪਣਾ ਫਿਰ ਵਿਡਰਾ ਕਰ ਲਿਆ ਹੁਣ ਮਾਹੌਲ? ਐਤਕੀ ਜਿਹੜੀਆਂ ਉਹਨਾਂ ਨੂੰ ਵੋਟਾਂ ਮਿਲੀਆਂ ਨੇ ਰਾਮ ਮੰਦਿਰ ਤੋਂ ਲੈ ਕੇ ਕਿਸਾਨ ਅੰਦੋਲਨ ਦੇ ਪੈਰਲਲ ਇੱਕ ਨੈਰੇਟਿਵ ਚਲਾਉਣ ਤੋਂ ਲੈ ਕੇ ਤੇ ਜਿਹੜੀਆਂ ਕਿ ਵੋਟਾਂ ਇਸ ਇੱਕ ਜਿਵੇਂ ਕਹਿੰਦੇ ਨੇ ਟਕਰਾਵੇਂ ਮਾਹੌਲ ਚੋਂ ਮਿਲੀਆਂ ਨੇ, ਇੱਕ ਵਿਰੋਧ ਦੇ ਉਸ ਸਾਰੇ ਮਾਮਲੇ ਚੋਂ ਮਿਲੀਆਂ ਲੱਗਦੀਆਂ ਨੇ। ਔਰ ਬਿੱਟੂ ਨੇ ਵੀ ਕਿਸਾਨਾਂ ਨੂੰ ਜੋ ਕਿਹਾ ਕੂਆ ਇੱਥੇ ਉਦੋਂ ਲੁਧਿਆਣੇ ਜਦੋਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਸੀ ਜਾਣ ਦਿੱਤਾ ਗਿਆ, ਤੇ ਉਹ ਸਾਰਾ ਮਾਮਲਾ ਬਿੱਟੂ ਕੋਈ ਇਹੋ ਜਿਹਾ ਵੀ ਨਹੀਂ ਹੈ ਕਿ ਸਿੱਖ ਚਿਹਰਾ ਨੇ ਪੰਜਾਬ ਦਾ, ਐ ਜੇ ਸਿੱਖ ਜਾਣੇ ਜਾਂਦੇ ਨੇ ਜਾਂ ਐ ਜੇ ਕਿਸਾਨ ਰਿਪਰੈਜ਼ੈਂਟੇਟਿਵ ਜਾਣੇ ਜਾਂਦੇ ਨੇ ਜਾਂ ਐ ਜੇ ਬਹੁਤ ਇੱਕ ਕੰਸੈਂਸਸ ਪੰਜਾਬੀ ਚਿਹਰੇ ਦੇ ਤੌਰ ਤੇ ਜਾਣੇ ਜਾਂਦੇ ਨੇ। ਇਹ ਤਾਂ ਗੱਲ ਹੈ ਜੋ ਭਾਵੇਂ 3 ਵਾਰ ਦੇ ਐਮਪੀ ਨੇ, ਪਰ ਇਸ ਲੈਵਲ ਦੀ ਗੱਲ ਤਾਂ ਨਹੀਂ ਹੈ ਉਹਨਾਂ ਸਾਰਿਆਂ ਮਾਮਲਿਆਂ ਦੇ ਵਿੱਚੋਂ। ਔਰ ਇਹਦਾ ਮਤਲਬ ਇੱਕ ਗੱਲ ਕਲੀਅਰ ਪੰਜਾਬ ਦੇ ਵਿੱਚੋਂ ਲੱਗ ਰਹੀ ਹੈ ਕਿ ਉਹੀ ਸੋ ਕਾਲਡ ਜਿਹੜੀ ਇੱਕ ਕੱਟੜ ਨੈਸ਼ਨਲਿਸਟ ਅਪਰੋਚ ਹੁੰਦੀ ਹੈ, ਉਹਦੇ ਤਹਿਤ ਹੀ ਪੰਜਾਬ ਨੂੰ ਡੀਲ ਕਰਨ ਦਾ ਜਿਹੜਾ ਇੱਕ ਮਾਮਲਾ, ਜਿਹੜਾ ਫੈਸਲਾ ਇੱਕ ਟਾਈਪ ਦਾ ਨਜ਼ਰ ਆ ਰਿਹਾ, ਕਿਉਂਕਿ ਬਿੱਟੂ ਉਹਨਾਂ ਦੀ ਲੈਗੇਸੀ ਹੈ, ਵਿਰਾਸਤ ਹੈ ਸਰਦਾਰ ਬੇਅੰਤ ਸਿੰਘ ਉਹਨਾਂ ਦੀ। ਬੇਅੰਤ ਸਿੰਘ ਹੋਣੀ ਚੀਫ ਮਿਨਿਸਟਰ ਬਣੇ ਇੱਕ ਖਾਸ ਮਾਹੌਲ ਦੇ ਵਿੱਚ। ਉਸ ਚੀਫ ਮਿਨਿਸਟਰ ਤੋਂ ਬਾਅਦ ਜੋ ਪ੍ਰੈਕਟਿਸ ਹੋਈ, ਜਿਹਦੇ ਤੋਂ ਪੰਜਾਬ ਦੇ ਲੋਕ ਤੰਗ ਹੋਏ, ਔਰ ਸਰਦਾਰ ਬੇਅੰਤ ਸਿੰਘ ਦੀ ਮਤਲਬ ਉਹਨਾਂ ਦੇ ਕਤਲ ਤੋਂ ਬਾਅਦ ਵੀ ਕਾਂਗਰਸ ਸ਼ਾਇਦ ਉਹਨੇ ਨਿਵਾਨ ਚ ਕਦੇ ਨਹੀਂ ਸੀ ਰਹੀ। 14 ਸੀਟਾਂ ਆਈਆਂ ਸੀ ਕਾਂਗਰਸ ਨੂੰ ਉਦੋਂ ਬਾਅਦ। ਹਾਲਾਂਕਿ ਉਹਨਾਂ ਦੇ ਕਤਲ ਤੋਂ ਬਾਅਦ ਕੁਝ ਹੋਰ ਚੀਫ ਮਿਨਿਸਟਰ ਵੀ ਰਹਿ ਗਏ, 3 ਕੁ ਮਹੀਨੇ ਭੱਠਲ ਨੂੰ ਵੀ ਮਿਲ ਗਏ, ਉਦੋਂ ਪਹਿਲਾਂ ਥੋੜਾ ਜਿਹਾ ਦੇਰ ਹਰਚਰਨ ਬਰਾੜ ਨੂੰ ਵੀ ਮਿਲ ਗਏ, ਥੋੜੀ ਬਹੁਤ ਦਰੁਸਤੀ ਦੀ ਗੱਲ ਵੀ ਹੋਈ। ਪਰ ਉਸ ਲਾਈਨ ਤੇ ਚੱਲ ਕੇ ਤਾਂ ਜੇ ਪੰਜਾਬ ਦੇ ਵਿੱਚ ਮਿਲਦਾ ਹੁੰਦਾ ਇਹ ਮਾਹੌਲ ਇਹੋ ਜਿਹਾ, ਤਾਂ 14 ਸੀਟਾਂ ਤੇ ਕਿਉਂ ਸਿਮਟਦੀ ਕਾਂਗਰਸ ਪਾਰਟੀ, ਸਭ ਤੋਂ ਘੱਟ ਤੇ ਸਿਮਟੀ। ਪਿਛਲੇ ਸਮੇਂ 'ਚ ਆਪ ਦੀ ਵੇਵ ਸੀ, ਬੇਹੱਦ ਵੇਵ ਜਿਹਨੂੰ ਅਸੀਂ ਕਹਿ ਰਹੇ ਹਾਂ, ਉਦੋਂ ਵੀ 18 ਤਾਂ ਲਈ ਗਈ ਨਾ, ਔਰ ਕਿੰਨੇ ਥਾਂ ਤੇ ਬਾਕੀ ਚੀਜ਼ਾਂ ਹੋ ਗਈਆਂ। ਇਹਦਾ ਮਤਲਬ ਉਹ ਇੱਕ ਐਟੀਟਿਊਡ ਨੇ। ਜੇ ਤੁਸੀਂ ਬਾਰ-ਬਾਰ ਜਬਰੀ ਪੰਜਾਬ ਦੇ ਵਿੱਚ ਕਿਸੇ ਨੂੰ ਹੀਰੋ ਲਗਾਓਗੇ, ਮਾਨਸਿਕਤਾ ਨਹੀਂ ਮੰਨ ਰਹੀ ਹੁੰਦੀ ਲੋਕਾਂ ਦੀ, ਤਾਂ ਇੱਕ ਹੋਰ ਟਾਈਪ ਦਾ ਮਾਹੌਲ ਬਣਦਾ। ਬਿੱਟੂ ਨੇ ਪਿਛਲੇ ਦਿਨਾਂ 'ਚ ਆਪ ਕਿਹਾ ਇੱਕ ਗੱਲ, ਉਹ ਇਹ ਕਿਹਾ ਕਿ ਰਾਹੁਲ ਗਾਂਧੀ ਨੇ ਮੇਰੇ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਕਿ ਹੁਣ ਜਿਹੜਾ ਉਹ ਮਸਲਾ ਆਪਾਂ ਉਹਨਾਂ ਨੂੰ ਨਿਬੇੜ ਲਈਏ, ਬੇਅੰਤ ਸਿੰਘ ਦੇ ਕਤਲ ਵਾਲੇ ਨੂੰ ਵੀ, ਹੋਰ ਵੀ ਜੇ ਛੱਡੇ ਜਾਂਦੇ ਨੇ ਬੰਦੀ ਸਿੰਘ, ਤਾਂ ਤੁਸੀਂ ਪਰਿਵਾਰ ਵੱਲੋਂ ਘੱਟੋ ਘੱਟ ਇਹ ਲਾਈਨ ਲੈ ਲਓ, ਤੇ ਇਹ ਮੈਨੂੰ ਠੀਕ ਨਹੀਂ ਲੱਗੀ, ਇਹਨੇ ਮੈਨੂੰ ਆਹਤ ਕੀਤਾ ਜੇ ਉਹ। ਇਹਦਾ ਮਤਲਬ ਤੁਸੀਂ ਕ੍ਰੈਡਿਟ ਕਾਂਗਰਸ ਨੂੰ ਦੇ ਰਹੇ ਹੋ ਹੋਰ ਟਾਈਪ ਦਾ, ਜਿਹਦਾ ਉਹ ਚੀਫ ਮਿਨਿਸਟਰ ਸੀ, ਜਿਹਦੇ ਨਾਲ ਕੰਟੀਨਿਊਟੀ ਦੇ ਵਿੱਚ ਗੱਲ ਹੋਈ। ਔਰ ਰਾਹੁਲ ਗਾਂਧੀ ਨੇ ਇਕੱਲਾ ਤੁਹਾਨੂੰ ਨਹੀਂ ਕਿਹਾ, ਉਹਨਾਂ ਨੇ ਆਪਣੇ ਬਾਪ ਬਾਰੇ ਵੀ ਇਹ ਲਾਈਨ ਲਈ ਸੀ, ਮਤਲਬ ਉਹਨਾਂ ਦੇ ਪਰਿਵਾਰ ਨੇ ਬਾਕੀ ਦੇ ਮਾਮਲਿਆਂ ਦੇ ਵਿੱਚ ਜੇਕਰ ਕੋਈ ਉਹ ਲਾਈਨ ਲੈਂਦਾ ਕਿ ਇਤਿਹਾਸਕ ਗਲਤੀਆਂ ਨੂੰ ਕਿਵੇਂ ਦਰੁਸਤ ਕਰਨਾ ਹੈ, ਤਾਂ it means BJP ਫਿਰ ਉਹ ਪੁਰਾਣੀ ਲਾਈਨ ਤੇ ਹੀ ਖੜੀ ਹੈ ਵੀ ਇਹਨੇ ਜਦੋਂ ਅਮਿਤ ਸ਼ਾਹ ਇੱਥੇ ਆ ਕੇ ਖੜ ਕੇ ਕਹਿ ਕੇ ਗਏ ਲੁਧਿਆਣੇ ਦੇ ਵਿੱਚ ਕਿ ਕਿਸੇ ਵੀ ਇਹੋ ਜਿਹੇ ਕਾਤਲ ਨੂੰ ਕੋਈ ਰਾਹਤ ਨਹੀਂ ਦਿੱਤੀ ਜਾਊ, ਕਿਸੇ ਨੂੰ ਰਾਹਤ ਕੋਈ ਨਹੀਂ ਕਹਿੰਦਾ ਸੀ ਉਹਦੇ ਮਾਮਲੇ 'ਚ। ਮੁਕੱਦਮਾ ਤਾਂ ਚੱਲ ਰਿਹਾ, ਮੁਕੱਦਮਾ ਤਾਂ ਭੁਗਤਿਆ ਜਾ ਰਿਹਾ, ਸਜ਼ਾ ਇੰਨੀ ਹੋ ਚੁੱਕੀ ਹੈ ਤੇ ਉਹ ਸਾਰੀਆਂ ਗੱਲਾਂ ਹੁੰਦੀਆਂ ਨੇ ਨਾ, ਲੋਕ ਉਹਨੂੰ ਕਹਿੰਦੇ ਹਿਊਮਨ ਰਾਈਟਸ ਦਾ ਕੁਐਸਚਨ ਹੈ। ਉਹ ਇੱਕ ਹੋਰ ਗੱਲ ਕਰ ਰਹੇ ਸੀ, ਤੁਸੀਂ ਉਹਨੂੰ ਧੱਕ ਕੇ ਕਿਤੇ ਹੋਰ ਪਾਸੇ ਲੈ ਕੇ ਜਾ ਰਹੇ ਹੋ। ਹੁਣ ਇਹ ਸਾਰੇ ਮਾਹੌਲ ਦੇ ਵਿੱਚ ਜਾ ਕੇ ਜੇਕਰ ਪੰਜਾਬ ਦੇ ਵਿੱਚ ਕੀ ਬਿੱਟੂ ਇਹੋ ਜਿਹਾ ਕੀ ਸਿਰਜ ਸਕਣਗੇ ਮਾਹੌਲ, ਜਿਹੜਾ ਪੰਜਾਬੀਆਂ ਨੂੰ ਤੇ ਪੰਥ ਨੂੰ, ਸਿੱਖਾਂ ਨੂੰ, ਪੰਜਾਬ ਨੂੰ ਇੱਕ ਅਗਵਾਈ ਦੇਣ ਦੀ ਕਪੈਸਿਟੀ ਹੋਏਗੀ ਤੇ ਉਹ ਕਹੇਗਾ, ਹਾਂ ਉਹਨਾਂ ਨੇ ਕਿਹਾ ਬਿੱਟੂ ਨੇ ਕਿ ਮੈਂ ਰੈੱਡ ਕਾਰਪਟ ਵਿਛਾ ਦੂੰਗਾ ਕਿਸਾਨਾਂ ਲਈ, ਦੇਖਣਾ ਤੁਸੀਂ ਕੀ ਕਰ ਦੂੰਗਾ। ਮੈਨੂੰ ਲੱਗਦਾ ਉਹ ਆਪਣੀ ਥੋੜੀ ਜਿਹੀ ਜਿੰਨੀ ਕੁ ਸਮਰੱਥ ਹੈ, ਜਿੰਨੀ ਕੁ ਪਾਵਰ ਹੈ, ਤੋਂ ਵੱਡੀ ਗੱਲ ਕਰ ਰਹੇ ਨੇ ਤੇ ਇਹ ਨਾ ਉਹਨਾਂ ਦਾ ਪਾਲਿਸੀ ਮੇਕਿੰਗ 'ਚ ਕੋਈ ਰੋਲ ਹੋਣਾ ਤੇ ਨਾ ਉਹਨਾਂ ਦਾ ਕੋਈ ਬਹੁਤ ਜ਼ਿਆਦਾ ਕਿਸੇ ਹੋਰ ਮਾਮਲੇ 'ਚ ਐਡਾ ਵੱਡਾ ਰੋਲ ਹੋਣਾ ਜਿੱਡਾ ਕਹਿ ਰਹੇ ਹੋ। ਇਹ ਕਈਆਂ ਕਈਆਂ ਗੱਲਾਂ ਅੱਜ ਕੱਲ੍ਹ ਰਿਕਾਰਡ ਬਣ ਜਾਂਦੀਆਂ ਨੇ ਤੇ ਰਿਕਾਰਡ ਬਾਰ-ਬਾਰ ਤੁਹਾਡੇ ਸਾਹਮਣੇ ਵੀਡੀਓਜ਼ ਦੇ ਰੂਪ 'ਚ ਆਉਣਾ ਸ਼ੁਰੂ ਹੋ ਜਾਂਦਾ। ਇਸ ਲਈ ਗੱਲ ਜੇ ਉਨੀ ਕੁ ਕੀਤੀ ਜਾਏ ਜਿੰਨੀ ਕੁ ਸੰਭਵ ਹੋ ਸਕੇ ਆਪਸ ਦੇ ਵਿੱਚ। ਹੁਣ ਜੇ ਬੀਜੇਪੀ ਇਹ ਲਾਈਨ ਤੇ ਨਹੀਂ ਲੈਂਦੀ ਅਜੇ ਤੱਕ ਆਈ ਕਿ ਅਸੀਂ ਐਮਐਸਪੀ ਤੇ ਲੀਗਲ ਗਾਰੰਟੀ ਦੇਵਾਂਗੇ, ਅਸੀਂ ਕਿਸਾਨੀ ਕਰਜ਼ਾ ਮਾਫ ਕਰਾਂਗੇ, ਅਸੀਂ ਪੰਜਾਬ ਦੇ ਮਾਹੌਲ ਦੇ ਮੁਤਾਬਕ ਆਪਣੀ ਬੀਮਾ ਪਾਲਿਸੀ, ਫਸਲ ਬੀਮਾ ਪਾਲਿਸੀ ਉਹਨੂੰ ਸੁਧਾਰ ਦਾਂਗੇ, ਜਿਵੇਂ ਪੰਜਾਬ ਕਹੂਗਾ ਉਵੇਂ ਚਲਾਵਾਂਗੇ, ਇਹ ਸੰਭਵ ਹੈ ਕਿਤੇ? ਬਿੱਟੂ ਦੇ ਇਕੱਲੀ ਗੱਲ ਨਾਲ ਜੇ ਤੁਹਾਡੇ ਮੈਨੀਫੈਸਟੋ 'ਚ ਨਹੀਂ, ਤੁਹਾਡੀ ਗਾਰੰਟੀ 'ਚ ਨਹੀਂ, ਤੁਹਾਡਾ ਮਾਈਂਡ ਸੈਟ ਨਹੀਂ ਬਣਿਆ ਹੋਇਆ, ਤਾਂ ਇਹ ਕਿਵੇਂ ਹੋਏਗੀ ਗੱਲ? ਇਸ ਲਈ ਚਲੋ ਇੱਕ ਵਾਰ ਇੱਕ ਮੌਕਾ ਲੱਗਿਆ ਬਿੱਟੂ ਨੂੰ ਹਾਰਨ ਦੇ ਬਾਵਜੂਦ।
ਜੀ
ਔਰ ਇਹ ਇੱਕ ਗੱਲ ਵੈਸੇ ਵੀ ਦੂਜੀ ਗੱਲ ਹੈ, ਜਿਵੇਂ ਆਪਾਂ ਪੰਜਾਬ 'ਚ ਕਈ ਵਾਰ ਕਹਿੰਦੇ ਹੁੰਦੇ ਆ ਕਿ ਉਧਰੋਂ ਢੀਂਡਸਾ ਸਾਹਿਬ ਹਾਰ ਗਏ, ਉਹ ਰਾਜ ਸਭਾ ਚਲੇ ਗਏ, ਭੂੰਦੜ ਸਾਹਿਬ ਹਾਰ ਗਏ, ਉਹਨਾਂ ਨੂੰ ਰਾਜ ਸਭਾ 'ਚ ਭੇਜ ਦਿਓ। ਇਹਦੇ ਨਾਲ ਪਾਰਟੀਆਂ ਦੇ ਅੰਦਰ ਵੀ ਬਗਾਵਤ ਨਾ ਵੀ ਹੋਵੇ ਤਾਂ ਲੋਕਾਂ 'ਚ ਨਾਰਾਜ਼ਗੀਆਂ ਪੈਦਾ ਹੁੰਦੀਆਂ ਨੇ ਕਿ ਉਹਨਾਂ ਹੀ ਬੰਦਿਆਂ ਨੂੰ ਬਾਰ-ਬਾਰ ਨਵਾਜੀ ਜਾ ਰਹੇ ਹੋ। ਇੱਕ ਬੰਦਾ ਹਾਰ ਗਿਆ ਫਿਰ ਵੀ ਮਿਨਿਸਟਰੀ, ਦੂਜੇ ਹੋਰ ਪਾਰਟੀ ਦੇ ਬੰਦੇ ਮੁੱਕ ਗਏ। ਜਿਹੜੀ ਬੀਜੇਪੀ ਦੀ ਓਰੀਜਨਲ ਲੀਡਰਸ਼ਿਪ ਹੈ ਪੰਜਾਬ ਦੇ ਵਿੱਚ, ਜਿਹੜੀ ਲਗਾਤਾਰ ਦਰੀਆਂ ਵਿਛਾਉਣ ਤੋਂ ਲੈ ਕੇ ਹੁਣ ਤੱਕ ਇਸੇ ਲਈ ਕੰਮ ਕਰਦੀ ਹੈ ਕਿ ਅੱਗੇ ਤੱਕ ਜਾਈਏ ਕਿਤੇ, ਤੇ ਦੋ ਤੋਂ ਵੱਧ ਤੁਸੀਂ ਟਿਕਟਾਂ ਨਹੀਂ ਦਿੱਤੀਆਂ ਉਹਨਾਂ ਬੰਦਿਆਂ ਚੋਂ ਪਹਿਲਾਂ, ਹੁਣ ਵੀ ਜਦੋਂ ਵਾਰੀ ਆਈ ਤੇ ਤੁਸੀਂ ਉਹਨਾਂ ਦੇ ਵਿੱਚੋਂ ਹੀ ਲੈ ਰਹੇ ਹੋ। ਜਾਂ ਤਾਂ ਤੁਸੀਂ ਬਹੁਤ ਇਸ ਕੱਦ ਦੇ ਬੰਦੇ ਲੈ ਰਹੇ ਹੁੰਦੇ ਨਾ ਵੀ ਇਹ ਤੋਂ ਬਿਨਾਂ ਚੱਲਦਾ ਨਹੀਂ, ਇਹਦੀ ਬਹੁਤ ਕੰਟਰੀਬਿਊਸ਼ਨ ਹੋਣੀ ਹੈ ਜੀ, ਫਿਰ ਕਈ ਵਾਰ ਉਹ ਸਵੀਕਾਰ ਕਰ ਜਾਂਦੇ ਨੇ। ਔਰ ਜਦੋਂ ਤੁਸੀਂ ਹਾਰੇ ਹੋਏ ਨੂੰ ਫਿਰ ਰਾਜ ਸਭਾ 'ਚ ਭੇਜਤਾ ਤੇ ਲੋਕਾਂ ਦੇ ਫਤਵੇ ਤੇ ਡੈਮੋਕ੍ਰੇਸੀ ਦੀ ਤੋਹੀਨ ਵੀ ਮੰਨੀ ਜਾਂਦੀ ਹੈ। ਔਰ ਜੇ ਤੁਸੀਂ ਇਹ ਹੋ ਗਿਆ, ਮੰਨ ਲਓ ਡਾਕਟਰ ਮਨਮੋਹਨ ਸਿੰਘ ਹਾਰ ਗਏ ਜੀ ਉੱਥੋਂ, ਤੇ ਪਾਰਲੀਮੈਂਟ 'ਚ ਡਾਕਟਰ ਮਨਮੋਹਨ ਸਿੰਘ ਦੀ ਰਾਏ ਚਾਹੀਦੀ, ਅਸੀਂ ਇਸ ਲਈ ਅਸੀਂ ਰਾਜ ਸਭਾ ਦੇ ਰਸਤੇ ਲਿਆਂਦਾ। ਜਾਂ ਤੁਸੀਂ ਜੇਟਲੀ ਵੀ ਇਵਨ ਕਹਿਤਾ ਸੀ ਕਿ ਜੇਟਲੀ ਹਾਰ ਗਏ, ਤੇ ਜੇਟਲੀ ਦਾ ਜੋ ਕੰਟਰੀਬਿਊਸ਼ਨ ਹੈ ਜੇ ਲਾਅ ਮਿਨਿਸਟਰ ਜਾਂ ਬਾਕੀ ਚੀਜ਼ਾਂ ਦੇ ਵਿੱਚ ਜਿਹੋ ਜਿਹਾ ਸੀ, ਤੁਸੀਂ ਲੋਕ ਮੰਨ ਲੈਣਗੇ ਵੀ ਚੱਲ ਠੀਕ ਹੈ, ਇਹ ਬੰਦਾ ਤੁਹਾਨੂੰ ਕੈਬਨਿਟ 'ਚ ਤੁਹਾਡਾ ਸਰਦਾ ਨਹੀਂ ਸੀ ਤੇ ਇਹਨਾਂ ਨੂੰ ਲਿਆਂਦਾ ਤੇ ਤੁਹਾਡੇ ਲਈ ਗੱਲ ਠੀਕ ਹੈ, ਹੋ ਗਈ ਹੈ।
ਜੀ
ਪਰ ਰਵਨੀਤ ਬਿੱਟੂ ਦਾ ਆਧਾਰ ਕੀ ਬਣਾਉਣਗੇ, ਮਤਲਬ ਇਸ ਐਂਗਲ ਦੇ ਵਿੱਚੋਂ ਕਿ ਹਾਂ ਜੀ ਇਸ ਕਰਕੇ ਲਿਆਂਦਾ, ਇਹ ਕੰਟਰੀਬਿਊਸ਼ਨ ਹੈ।
ਜੀ
ਇਹ ਸਾਰੀਆਂ ਗੱਲਾਂ ਵੀ ਦੇਖਣ ਵਾਲੀਆਂ ਗੱਲਾਂ ਨੇ ਮੇਰੇ ਖਿਆਲ ਨਾਲ ਓਵਰਆਲ। ਜਦੋਂ ਤੁਸੀਂ ਪਿਕ ਐਂਡ ਚੂਜ਼ ਕਰਦੇ ਹੀ ਹੋ ਤਾਂ ਉਹ ਚੂਜ਼ ਕਿਹੜੇ ਰਸਤੇ ਤੇ ਕਿਸ ਤਰੀਕੇ ਨਾਲ ਕਰ ਰਹੇ।
ਹਮੀਰ ਸਿੰਘ ਜੀ, ਮੈਂ ਦੇਖ ਰਿਹਾ ਸੀਗਾ ਕਿ ਇੱਥੇ ਇੱਕ ਕੰਪੈਰੀਜ਼ਨ ਹੋ ਰਿਹਾ ਸੀ ਕਿ ਇੱਕ ਤਾਂ ਰਵਨੀਤ ਬਿੱਟੂ ਹਾਰ ਜਾਂਦੇ, ਦੂਜੇ ਤਰਨਜੀਤ ਸਿੰਘ ਸੰਧੂ ਹਾਰ ਜਾਂਦੇ ਆ। ਇੱਕ ਦੀ ਵਿਰਾਸਤ ਤੇਜਾ ਸਿੰਘ ਸਮੁੰਦਰੀ ਦੀ ਆ, ਦੇਸ਼ ਦੀ ਆਜ਼ਾਦੀ ਨਾਲ ਗੁਰਦੁਆਰਾ ਘੋਲਾਂ ਨਾਲ ਜੁੜੀ ਆ, ਅੰਗਰੇਜ਼ ਦੇ ਖਿਲਾਫ ਹੈ, ਤੇ ਦੂਜੇ ਬੰਨੇ ਰਵਨੀਤ ਸਿੰਘ ਬਿੱਟੂ ਸਾਹਿਬ ਬੇਅੰਤ ਸਿੰਘ ਮਰਹੂਮ ਦੇ ਪੋਤੇ ਵਜੋਂ ਨੇ, ਔਰ ਬੀਜੇਪੀ ਨੇ ਚੂਜ਼ ਕੀਤਾ ਇਹਨਾਂ ਦੋਨਾਂ ਚੋਂ ਰਵਨੀਤ ਸਿੰਘ ਬਿੱਟੂ ਨੂੰ। ਤੇਜਾ ਸਿੰਘ ਸਮੁੰਦਰੀ ਦੇ ਪੋਤਰੇ ਤਰਨਜੀਤ ਸਿੰਘ ਆਪਣੇ ਆਪ ਨੂੰ ਸੰਧੂ ਸਮੁੰਦਰੀ ਵੀ ਲਿਖਣ ਲੱਗ ਗਏ ਸੀ, ਔਰ ਉਹਨਾਂ ਨੇ ਬਹੁਤ ਦੇਰ ਪਹਿਲਾਂ ਤੋਂ ਪ੍ਰਧਾਨ ਮੰਤਰੀ ਨਾਲ ਜਿਹੜੀ ਇੱਕ ਪ੍ਰੋਮਿਸ ਵਰਗੀ ਰਾਜਨੀਤੀ ਸੀ ਵੀ ਉੱਥੋਂ ਉਹਨਾਂ ਨੇ ਬਹੁਤ ਸਾਰੇ ਵਾਅਦੇ ਵੀ ਇੱਥੇ ਪੰਜਾਬ ਲਈ ਕੀਤੇ, ਅੰਮ੍ਰਿਤਸਰ ਸਾਹਿਬ ਲਈ ਕੀਤੇ। ਇੱਕ ਹੋਰ ਵੀ ਸਵਾਲ ਇਹਦੇ ਚ ਨਾਲ ਦੋਨਾਂ ਦੇ ਕੰਪੈਰੀਜ਼ਨ ਚ ਉੱਠਦਾ ਹੈ ਕਿ ਸੰਧੂ ਸਮੁੰਦਰੀ ਤਰਨਜੀਤ ਸਿੰਘ ਪ੍ਰਧਾਨ ਮੰਤਰੀ ਦੇ ਕੋਟੇ ਚੋਂ ਆਉਂਦੇ ਨੇ, ਪ੍ਰਧਾਨ ਮੰਤਰੀ ਦੇ ਨੇੜਲੇ ਮੰਨੇ ਜਾਂਦੇ ਨੇ, ਤੇ ਰਵਨੀਤ ਸਿੰਘ ਬਿੱਟੂ ਅਮਿਤ ਸ਼ਾਹ ਦੇ ਨੇੜਲੇ ਮੰਨੇ ਜਾਂਦੇ ਨੇ। ਹੁਣ ਦੋਨਾਂ ਚੋਂ ਪੰਜਾਬ ਦੇ ਨਜ਼ਰੀਏ 'ਚ ਵੱਧ ਕਿਹਦੀ ਪੁੱਗੀ ਜਾਂ ਕਿਹੜਾ ਪੁਗਾ ਗਿਆ? ਇਹਦਾ ਮਤਲਬ ਹੈ ਕਿ ਆਉਂਦੇ ਸਮੇਂ ਦੇ ਵਿੱਚ ਪੰਜਾਬ ਦੀ ਰਣਨੀਤੀ ਤੇ ਰਾਜਨੀਤੀ ਅਮਿਤ ਸ਼ਾਹ ਡਿਕਟੇਟ ਕਰਨਗੇ। ਅੱਗੇ ਵੀ ਪੰਜਾਬ ਨੂੰ ਸ਼ਾਇਦ ਉਹੀ ਦੇਖ ਰਹੇ ਨੇ। ਰਵਨੀਤ ਬਿੱਟੂ ਪੰਜਾਬ ਦਾ ਕਿੱਡਾ ਕੁ ਵੱਡਾ ਭਲਾ ਕਰ ਸਕਦੇ ਆ, ਇਹ ਤੁਸੀਂ ਸਵਾਲ ਉਠਾ ਹੀ ਦਿੱਤਾ। ਮੈਨੂੰ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਗਗਨ ਅਨਮੋਲ, ਜਦੋਂ ਮੈਂ ਉਹਨਾਂ ਨੂੰ ਦੇਖਦਾ ਤੇ ਮੈਂ ਸੋਚਦਾ ਵੀ ਕਈ ਵਾਰੀ ਇਹ ਵੀ ਐਨਾਲਿਸਿਸ ਕਰਦੇ ਹੋਣੇ ਆ ਕਿ ਜਿਹੜੀ ਮੈਂ ਐਮਐਸਪੀ ਤੇ ਵੱਡੀ ਗੱਲ ਕਰਤੀ ਸੀ ਕਿਤੇ ਉਦੋਂ ਗਲਤੀ, ਔਰ ਇਹ ਗਲਤੀਆਂ ਬੰਦੇ ਨੂੰ ਬਾਰ-ਬਾਰ ਬਾਰ-ਬਾਰ ਤੰਗ ਕਰਦੀਆਂ ਰਹਿੰਦੀਆਂ ਕਿ ਐਵੇਂ ਹੀ ਹੋ ਗਈ, ਹੁਣ ਹਰ ਕੋਈ ਇਹੋ ਹੀ ਚੱਕੀ ਫਿਰਦਾ, ਮੇਰੇ ਚੰਗੇ ਕੰਮ ਸਾਰੇ ਦੱਬੇ ਜਾਂਦੇ ਜੇ ਕੋਈ ਕੀਤੇ ਵੀ ਹੋਣ।
ਸੋ ਬਿੱਟੂ ਵੀ ਜਦੋਂ ਰੈੱਡ ਕਾਰਪੇਟ ਦੀ ਗੱਲ ਕਰਦੇ ਆ ਕਿਤੇ, ਕਿਉਂਕਿ ਹੁਣ ਤੱਕ ਟਕਰਾਅ ਚੋਂ ਵੋਟਾਂ ਮਿਲੀਆਂ, ਇਸ ਇਲੈਕਸ਼ਨ ਦੇ ਵਿੱਚ, ਪਾਰਲੀਮਾਨੀ ਇਲੈਕਸ਼ਨ 'ਚ ਬੀਜੇਪੀ ਨੇ ਪੂਰਾ ਹੀ ਕਿਸਾਨੀ ਨਾਲ ਟਕਰਾਅ ਸਹੇੜਿਆ। ਉਸ ਟਕਰਾਅ 'ਚੋਂ 18% ਤੱਕ ਪਹੁੰਚ ਗਏ। ਉਹਨਾਂ ਨੇ ਪਿੰਡਾਂ 'ਚੋਂ ਇੱਕ ਖਾਸ ਵਰਗ ਵਿਸ਼ੇਸ਼ ਦੀ ਵੋਟ ਵੀ ਖਿੱਚ ਲਈ, ਉਹਨਾਂ ਨੇ ਸ਼ਹਿਰਾਂ ਦੇ ਵਿੱਚੋਂ ਵੀ ਵੋਟ ਖਿੱਚੀ। ਸੋ 18% ਤੋਂ ਹੁਣ 30-32% ਤੱਕ ਪਹੁੰਚਣਾ ਇੱਕ ਵੱਡਾ ਟਾਸਕ ਹੈ। ਇਹ ਵੀ ਚੋਣ ਜਦੋਂ ਪਾਰਲੀਮੈਂਟ ਲਈ ਹੋ ਰਹੀ ਸੀ, ਪੰਜਾਬ ਦੇ ਮੁੱਖ ਮੰਤਰੀ ਚੁਣੇ ਜਾਣ ਜਾਂ ਪੰਜਾਬ 'ਚ ਸਰਕਾਰ ਚੁਣੇ ਜਾਣ ਲਈ ਨਹੀਂ ਸੀ ਹੋ ਰਹੀ, ਇਹ ਇਲੈਕਸ਼ਨ ਹੋ ਰਹੀ ਸੀ ਦੇਸ਼ ਦੇ ਵਿੱਚ ਸਰਕਾਰ ਚੁਣੀ ਜਾਣ ਲਈ। ਔਰ ਇੱਥੇ ਦੋ ਧਾਰਾਵਾਂ ਸੀ, ਇੱਕ ਦੀ ਅਗਵਾਈ ਬੀਜੇਪੀ ਕਰ ਰਹੀ ਸੀ, ਦੂਜੇ ਦੀ ਕਾਂਗਰਸ ਕਰ ਰਹੀ ਸੀ। ਸੋ ਪੰਜਾਬ ਦੇ ਵਿੱਚੋਂ ਕਾਂਗਰਸ ਨੂੰ 7 ਸੀਟਾਂ ਮਿਲਦੀਆਂ, ਇੱਕ ਸੀਟ ਅਨੰਦਪੁਰ ਸਾਹਿਬ ਵਾਲੀ ਉਹ ਗਲਤ ਸਿਲੈਕਸ਼ਨ ਕਰਕੇ ਹਾਰਦੇ ਆ, ਜੇ ਰਾਣਾ ਗੁਰਜੀਤ ਨੂੰ ਮਿਲਦੀ ਜਾਂ ਉਹਦੇ ਮੁੰਡੇ ਨੂੰ ਤਾਂ ਸ਼ਾਇਦ ਕੱਢੀ ਜਾਂਦੀ, ਇਹ ਮੰਨਿਆ ਜਾਂਦਾ। ਸੋ ਕਾਂਗਰਸ 7 ਤੇ ਗਈ, ਬੀਜੇਪੀ ਨੂੰ ਇੱਕ ਵੀ ਸੀਟ ਨਹੀਂ ਮਿਲੀ, ਪਰਸੈਂਟੇਜ 18% ਤੱਕ ਗਈ। ਮੈਂ ਹੁਣ ਜਿਹੜਾ ਸਵਾਲ ਤੁਹਾਨੂੰ ਕਰਨਾ ਚਾਹੁੰਦਾ ਹੈ, ਬੀਜੇਪੀ ਜਦੋਂ ਕੇਂਦਰ ਦੇ ਵਿੱਚ ਬਿੱਟੂ ਨੂੰ ਚੂਜ਼ ਕਰਦੀ ਹੈ ਮਿਨਿਸਟਰ ਵਜੋਂ, ਤੇ ਬਿੱਟੂ ਕਹਿੰਦੇ ਕਿ ਮੈਂ ਪੰਜਾਬ ਤੇ ਕੇਂਦਰ 'ਚ ਪੁਲ ਬਣਾਂਗਾ। ਹੁਣ ਪੰਜਾਬ ਨੂੰ ਤਰਜੀਹੀ ਤੌਰ ਤੇ ਬੀਜੇਪੀ ਦੇਖ ਰਹੀ ਹੈ, ਅਸੀਂ 27 ਦੇਖ ਰਹੇ ਹਾਂ। ਮੈਂ 27 ਨੂੰ ਫੋਕਸ ਵਿੱਚ ਰੱਖ ਕੇ 18 ਤੋਂ 30% ਤੱਕ ਜਾਂਦੀ ਬੀਜੇਪੀ ਨੂੰ ਦੇਖਾਂ ਵਿਰੋਧ ਦੀ ਰਾਜਨੀਤੀ ਚੋਂ ਜਿਹੜੀ ਉਹਨਾਂ ਚੂਜ਼ ਕੀਤੀ ਹੈ। ਜਦੋਂ ਇਲੈਕਸ਼ਨ ਜਿਹੜੀ ਆ ਉਹ ਚੰਡੀਗੜ੍ਹ ਲਈ ਹੋ ਰਹੀ ਹੋਊਗੀ, ਜਦੋਂ ਇਲੈਕਸ਼ਨ ਪੰਜਾਬ ਸਰਕਾਰ ਲਈ ਹੋਊਗੀ, ਮੁੱਖ ਮੰਤਰੀ ਚੁਣਨ ਲਈ ਹੋਊਗੀ, ਪੰਜਾਬੀ ਕਿਵੇਂ ਰਿਐਕਟ ਕਰਨਗੇ ਬੀਜੇਪੀ ਦੀ ਇਸ ਲਾਈਨ?
ਨਹੀਂ, ਮੈਨੂੰ ਨਹੀਂ ਲੱਗਦਾ 18 ਤੋਂ 30, 18 ਵੀ ਬਣੀ ਰਹਿ ਜੇ ਤਾਂ ਬਹੁਤ ਅਲੱਗ ਗੱਲ ਹੁੰਦੀ ਹੈ। ਰੌਲਾ ਇਹ ਸੀਗਾ ਕਿ ਪੰਜਾਬ 'ਚ ਇੱਕ ਤਾਂ ਨੈਰੇਟਿਵ ਜਿੰਨਾ ਮਰਜ਼ੀ ਸੀ ਮੋਦੀ ਦੇ ਖਿਲਾਫ, ਇੱਕ ਜਨਰਲ ਜੇ ਲੋਕਾਂ 'ਚ ਸੀ ਕਿ ਸਰਕਾਰ ਤਾਂ ਮੋਦੀ ਦੀ ਓ ਬਣਨੀ ਹੈ, ਤੇ ਸਰਕਾਰ ਤਾਂ ਮੋਦੀ ਦੀ ਓ ਬਣਨੀ ਹੈ, ਤੇ ਉਧਰ ਦੂਜੇ ਪਾਸੇ ਰਾਮ ਮੰਦਰ ਦਾ ਮੁੱਦਾ ਵੀ, ਹਾਲਾਂਕਿ ਰਾਮ ਮੰਦਰ ਦਾ ਮੁੱਦਾ ਪੂਰੇ ਯੂਪੀ 'ਚ ਉੱਡ ਗਿਆ, ਜਿੱਥੇ ਐਕਚੁਅਲੀ ਗੱਲ ਸੀ ਜਿਹਦੇ ਆਧਾਰ ਤੇ ਖੜੇ ਸੀ ਮੋਦੀ ਸਰਕਾਰ 62 ਸੀਟਾਂ ਨੂੰ ਲੈ ਕੇ, ਤੇ ਉਹ 33-34 ਸੀਟਾਂ ਤੇ ਆ ਜਾਂਦੀ ਹੈ। ਤੇ ਇਸ ਕਰਕੇ ਇਹ ਜਿਹੜਾ ਹੌਲੀ ਹੌਲੀ ਇੱਕੋ ਗੱਲ ਤਾਂ ਬਾਰ-ਬਾਰ ਕੰਮ ਨਹੀਂ ਕਰੂਗੀ। ਕੀ ਹਿੰਦੂ ਸਿੱਖ ਪੋਲਰਾਈਜੇਸ਼ਨ ਪੰਜਾਬ ਦੇ ਵਿੱਚ ਇਨ ਫਿਊਚਰ ਦੇ ਵਿੱਚ ਇਹਦਾ ਮਤਲਬ ਉਸ ਹੱਦ ਤੱਕ ਚਲੀ ਜਾਊਗੀ? ਮੈਨੂੰ ਲੱਗਦਾ ਜੇ ਉਸ ਹੱਦ ਤੱਕ ਚਲੀ ਗਈ ਤਾਂ ਬੇਹੱਦ ਖਤਰਨਾਕ ਹੈ, ਕਿਉਂਕਿ ਜੰਮੂ ਤੇ ਕਸ਼ਮੀਰ ਨਹੀਂ ਹੈ। ਜੰਮੂ 'ਚ ਹਿੰਦੂ ਡੋਮੀਨੇਟਡ ਹੈ, ਉੱਥੇ ਬੀਜੇਪੀ ਦੇ ਦੋ ਜਿੱਤ ਜਾਂਦੇ ਨੇ। ਕਸ਼ਮੀਰ ਮੁਸਲਮ ਡੋਮੀਨੇਟਡ ਹੈ, ਉੱਥੇ ਤਿੰਨ ਦੇ ਤਿੰਨ ਹੀ ਹੋਰ ਜਿੱਤਦੇ ਨੇ, ਬੀਜੇਪੀ ਬੰਦਾ ਵੀ ਨਹੀਂ ਖੜਾ ਕਰ ਪਾ ਰਹੀ ਬਾਕੀ ਦੇ ਮੁਕਾਬਲੇ, ਐਤਕੀ ਕਿਤੇ ਨਹੀਂ ਖੜਾ ਕੀਤਾ। ਵੈਸੇ ਤੁਸੀਂ ਨਾਰਮਲ ਹਾਲਾਤ ਕਹੀ ਜਾਂਦੇ ਹੋ, ਕਹੀ ਜਾਓ, ਕੱਲ ਬੱਸ ਤੇ ਅਟੈਕ ਹੋ ਗਿਆ, ਬੰਦੇ ਮਰ ਗਏ 10 ਤੇ ਬਾਕੀ ਕਿੰਨੇ ਹੀ ਉਹ ਹੋ ਗਏ, ਤੇ ਕਿਹੜੀਆਂ ਚੀਜ਼ਾਂ ਬਦਲ ਗਈਆਂ। ਜੇ ਉਹੀ ਨੈਰੇਟਿਵ ਸਿਰਜਣਾ ਉਹ ਅਲੱਗ ਹੈ, ਤੱਥ ਨਹੀਂ ਇਹਦੇ ਨਾਲ ਮੈਚ ਕਰਦੇ ਹੁੰਦੇ ਚੀਜ਼ਾਂ ਦੇ ਨਾਲ। ਜੇ ਤੁਸੀਂ ਕਾਲਪਨਿਕ ਇੱਕ ਨੈਰੇਟਿਵ ਸਿਰਜਣਾ ਹੈ, ਉਹ ਤੁਸੀਂ ਸਿਰਜਦੇ ਰਹੋਗੇ ਪੰਜਾਬ ਦੇ ਵਿੱਚ ਵੀ। ਔਰ ਜਦੋਂ ਪੰਜਾਬ ਦੀ ਸਰਕਾਰ ਬਣਨ ਦੀ ਗੱਲ ਆਏਗੀ ਤਾਂ ਪੰਜਾਬ ਦੇ ਵਿੱਚ ਕੀ ਇੱਕ ਮਿਨੋਰਟੀ ਕੰਸੋਲੀਡੇਟ ਕਰਕੇ ਵੀ ਸਰਕਾਰ ਬਣਾ ਸਕਦੀ ਹੈ? 100% ਕੰਸੋਲੀਡੇਟ ਵੀ ਕਰਨੀ ਜੇ ਨਹੀਂ ਬਣਦੀ ਨਜ਼ਰ ਆਉਂਦੀ, ਤਾਂ ਉਹ ਇਹ ਨਹੀਂ ਸੋਚਦੀ ਵੀ ਫਿਰ ਪੰਜਾਬ 'ਚ ਰਹਿ ਕੇ ਆਪਾਂ ਇਹ ਕਿਵੇਂ ਕਰਾਂਗੇ। ਇਸੇ ਲਈ ਬਹੁਤੀ ਵਾਰੀ ਨੈਸ਼ਨਲ ਇਲੈਕਸ਼ਨ 'ਚ ਕਈ ਵਾਰ ਬੀਜੇਪੀ ਨੂੰ ਪੈ ਜਾਂਦਾ ਸ਼ਹਿਰੀ ਵੋਟ ਔਰ ਲੋਕਲ ਇਲੈਕਸ਼ਨ 'ਚ ਉਹੀ ਵੋਟ ਕਾਂਗਰਸ ਨੂੰ ਪੈ ਜਾਂਦਾ ਰਿਹਾ। ਬੜਾ ਪਹਿਲਾਂ ਤੋਂ ਵੀ ਇਹ ਚੱਲਦਾ, ਜੇ ਅਕਾਲੀ ਬੀਜੇਪੀ ਗਵਰਨਮੈਂਟ ਬਣਦੀ ਨਜ਼ਰ ਆਵੇ ਤਾਂ ਉਹ ਬੀਜੇਪੀ ਨੂੰ ਪੈ ਜਾਂਦਾ ਜ਼ਿਆਦਾ, ਜੇ ਕਾਂਗਰਸ ਗਵਰਨਮੈਂਟ ਨਜ਼ਰ ਆਵੇ ਬਣਦੀ ਤਾਂ ਉਹ ਕਾਂਗਰਸ ਨੂੰ ਪੈ ਜਾਂਦਾ। ਈਵਨ ਜੇ ਆਪ ਦੀ ਬਣਦੀ ਆਵੇ ਤਾਂ ਉਹ ਆਪ ਨੂੰ ਵੀ ਪੈ ਜਾਂਦੀ ਰਹੀ, ਔਰ ਆਪ ਨੂੰ 92 ਵੈਸੇ ਤਾਂ ਨਹੀਂ ਆਈਆਂ ਇੰਨੇ ਪਰਸੈਂਟ, 42% ਵੋਟ ਉਦੋਂ। ਇਸ ਕਰਕੇ ਉਹਨੂੰ ਤੋੜਨਾ, ਇਹ ਸਮਾਜਿਕ ਤਾਣੇ ਬਾਣੇ ਨੂੰ ਜੇ ਇਹ ਮੱਥ ਲਿਆ ਬੀਜੇਪੀ ਨੇ ਕਿ ਇਹਨੂੰ ਤੋੜਨਾ, ਇਹਨੂੰ ਬ੍ਰੇਕ ਕਰਨਾ, ਤਾਂ ਇਹ ਨਾ ਦੇਸ਼ ਦੇ ਹਿੱਤ 'ਚ, ਨਾ ਪੰਜਾਬ ਦੇ ਹਿੱਤ 'ਚ, ਕਿਸੇ ਵੀ ਹਿੱਤ 'ਚ ਨਹੀਂ। ਕਈ ਸੱਜਣ ਇਹਦੇ ਤੇ ਇਤਰਾਜ਼ ਇਹ ਕਰਦੇ ਨੇ, ਕਈ ਵਾਰ ਕਹਿੰਦੇ ਨੇ ਵੀ ਦੇਖੋ ਜੀ ਅਕਾਲੀ ਦੀ ਵੀ ਤਾਂ ਪੰਥ ਨੂੰ ਖਤਰੇ ਦੇ ਵਿੱਚ ਕਹਿ ਕੇ ਰਹੇ ਵੋਟ ਪਾਉਂਦੇ ਰਹੇ ਨੇ ਫਲਾਨਾ, ਉਹ ਵੀ ਤਾਂ ਇਹੋ ਜਿਹੀ ਗੱਲ ਹੈ। ਉਹ ਇਹੋ ਜਿਹੀ ਗੱਲ ਨਹੀਂ ਹੁੰਦੀ। ਮੈਜੋਰਿਟੀ ਤੇ ਮਿਨੋਰਿਟੀ ਦਾ ਬੇਹੱਦ ਫਰਕ ਹੁੰਦਾ ਹੈ। ਔਰ ਜਿਹੜੇ ਕਹਿੰਦੇ ਨੇ ਵੀ ਨਹੀਂ ਫਿਰ ਇੱਥੇ ਹਿੰਦੂ ਮਿਨੋਰਿਟੀ ਹੈ, ਇੱਥੇ ਮਿਨੋਰਿਟੀ ਦਾ ਸਵਾਲ ਨਹੀਂ, ਉਹ ਦੇਸ਼ ਦੇ ਕੰਟੈਕਸਟ ਹੈ। ਤੁਹਾਡੇ ਕੋਲ ਇੱਕ ਨੈਸ਼ਨਲ ਸੱਤਾ ਹੈ ਜਿਹਦੇ ਕੋਲ ਜਦ ਮਰਜ਼ੀ ਦਖਲ ਦੇਣ ਦਾ ਹੱਕ ਹੈ, ਤੁਹਾਡੀ ਸਰਕਾਰ ਤੋੜ ਦੇਣ ਤੱਕ ਦਾ ਹੱਕ ਹੈ, ਤੁਹਾਡੇ ਕੋਲ ਪੈਰਾਮਿਲਟਰੀ ਫੋਰਸਸ ਤੇ ਫੌਜ ਲਾ ਦੇਣ ਦੇ ਹੱਕ ਨੇ। ਔਰ ਜਿੱਥੇ ਇਸ ਲੈਵਲ ਦੀਆਂ ਸਿਕਿਉਰਿਟੀਆਂ ਹੁੰਦੀਆਂ ਨੇ, ਉਹਨੂੰ ਇਹਦੇ ਨਾਲ ਕੰਪੈਰੀਜ਼ਨ ਨਹੀਂ ਕੀਤਾ ਜਾ ਸਕਦਾ ਜਦੋਂ ਤੁਸੀਂ ਦੋ ਧਿਰਾਂ ਚ ਐਵੇਂ ਕੰਪੈਰੀਜ਼ਨ ਕਰਕੇ ਕਈ ਵਾਰ ਦੇਖਦੇ ਹੁੰਦੇ ਹੋ। ਇਸ ਲਈ ਜੇ 27 ਦਾ ਜਿਹੜਾ ਐਂਗਲ ਜੇ ਇਹ ਚੁਣਿਆ ਬੀਜੇਪੀ ਨੇ, ਤਾਂ ਮੈਨੂੰ ਲੱਗਦਾ ਇਹ angle in the long run ਨਾ ਇਹ ਡਿਊਰੇਬਲ ਹੈ, ਹੰਢਣਸਾਰ ਹੈ, ਤੇ ਨਾ ਇਹ ਚੱਲਣ ਯੋਗ ਹੈ। ਬਲਕਿ ਬੀਜੇਪੀ ਨੂੰ ਹੁਣ ਇਸ ਨਤੀਜਿਆਂ ਤੋਂ ਬਾਅਦ ਤਾਂ ਪੂਰੇ ਦੇਸ਼ ਦੇ ਵਿੱਚ ਹੀ ਆਪਣਾ ਨਜ਼ਰੀਆ ਬਦਲਣ ਦਾ ਸਵਾਲ ਹੈ। ਜੇ ਰੀਅਲ ਸੈਂਸ 'ਚ ਦੇਖਣਾ ਹੋਵੇ ਕਿ ਇਹ ਦੇਸ਼ ਵੰਨ ਸੁਵੰਨ ਹੈ, ਉਹਦੀ ਕਦਰ ਕਰੋ, ਉਹਨੂੰ ਨਾਲ ਮਿਲਾ ਕੇ ਚੱਲੋ, ਕੁਝ ਨਾਲ ਮਤਲਬ ਇੱਕ ਦੂਜੇ ਦੇ ਨਾਲ ਥੋੜਾ ਜਿਹਾ ਸਹਿਯੋਗ ਕਰਕੇ ਚੱਲੋ ਤਾਂ ਇਹ ਵਧੀਆ ਚੱਲਦਾ। ਜੇ ਟਕਰਾਅ ਕਰਕੇ ਚੱਲੋਗੇ ਤਾਂ ਜਗ੍ਹਾ ਜਗ੍ਹਾ ਜਗ੍ਹਾ, ਮਨੀਪੁਰ ਤੁਸੀਂ ਦੇਖ ਲਓ ਦੋਨੋਂ ਕਾਂਗਰਸੀ ਜਿੱਤ ਗਏ, ਪਰ ਮਨੀਪੁਰ ਤੋਂ ਛੱਡਤਾ ਛੋਟੀ ਸਟੇਟ ਹੈ ਜੀ, ਆਪਾਂ ਇਹ ਕਰਾਂਗੇ, ਪਰ ਉਹ ਲਗਾਤਾਰ ਦੁੱਖ ਤਕਲੀਫ ਤਾਂ ਦਿੰਦਾ ਰਹੂਗਾ ਨਾ ਉੱਥੇ ਲੋਕ। ਜੇ ਐਵੇਂ ਘਟਨਾਵਾਂ ਵਾਪਰਦੀਆਂ ਰਹੀਆਂ ਕੰਟੀਨਿਊਟੀ ਦੇ ਵਿੱਚ ਤਾਂ ਕਿਵੇਂ ਠੀਕ ਹੋ ਜਾਏਗਾ? ਵੱਖ-ਵੱਖ ਮਾਮਲਿਆਂ ਦੇ ਵਿੱਚ ਜੇ ਤੁਹਾਡਾ ਐਟੀਟਿਊਡ ਨਾ ਬਦਲਿਆ ਜੇਕਰ ਤਾਂ ਇਹ ਮਾਹੌਲ ਖਤਰਨਾਕ ਹੋਏਗਾ। ਇਹਨੂੰ ਬਦਲਣਾ ਓਵਰਆਲ ਕੰਟਰੀ ਦਾ ਜਿਹੜਾ ਫਤਵਾ ਹੈ ਉਹਦੇ ਸੰਦਰਭ ਦੇ ਵਿੱਚ ਮੇਰਾ ਖਿਆਲ ਹੈ ਬੀਜੇਪੀ ਨੂੰ ਇੱਕ ਤਾਂ ਬਦਲਾਅ ਦਿਖਾਈ ਦਿੱਤਾ ਹੈ, ਇਹ ਨਹੀਂ ਪਤਾ ਉਹ ਟੈਂਪਰੇਰੀ ਹੈ ਜਾਂ ਕਿਵੇਂ ਹੈ। ਨੰਬਰ 1 ਇਹ ਹੋ ਗਿਆ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਸਭ ਤੋਂ ਪਹਿਲਾਂ ਐਨਡੀਏ ਦੀ ਲੈਜਿਸਲੇਚਰ ਮੀਟਿੰਗ ਸੀ, ਸੰਵਿਧਾਨ ਨੂੰ ਮੱਥਾ ਟੇਕਿਆ ਪੂਰੀ ਤਰ੍ਹਾਂ ਜੱਚ ਕੇ, ਉਹਨਾਂ ਦੇ ਨਾਲ ਜਾ ਕੇ ਸੰਵਿਧਾਨ ਰੱਖਿਆ ਹੋਇਆ ਸੀ ਤੇ ਸੰਵਿਧਾਨ ਨੂੰ ਉਸ ਤਰੀਕੇ ਦੇ ਨਾਲ ਮੱਥਾ ਟੇਕਿਆ ਜਾ ਕੇ ਕਿ ਇਹਨੂੰ ਕੋਈ ਨਹੀਂ ਹਿਲਾ ਸਕਦਾ, ਇਸੇ ਸੰਵਿਧਾਨ ਦੀ ਗੱਲ ਆ। ਬਾਰ-ਬਾਰ ਉਹਨਾਂ ਨੇ ਸੰਵਿਧਾਨ ਦੀ ਗੱਲ ਵੀ ਕੀਤੀ। ਤੇ ਦੂਜੀ ਗੱਲ ਉਹਨਾਂ ਨੇ ਇਹ ਕੀਤੀ ਹੈ ਕਿ ਉਹ ਹੁਣ ਮੋਦੀ ਹੈ, ਮੋਦੀ ਮੋਦੀ ਕੁਝ ਨਹੀਂ ਕਹਿ ਰਹੇ, ਹੁਣ ਉਹ ਐਨਡੀਏ ਐਨਡੀਏ ਸਰਕਾਰ ਕਹਿ ਰਹੇ ਨੇ, ਸ਼ਬਦ ਬਦਲ ਚੁੱਕੇ ਨੇ। ਹਾਲਾਂਕਿ ਵਿਰੋਧੀ ਧਿਰੇ ਨੂੰ ਹੋਰ ਦਿੰਦੀ। ਅੱਜ ਮੈਂ ਮਹੂਆ ਮਿੱਤਰਾ ਦੀ ਬੀਬੀਸੀ ਨਾਲ ਇੱਕ ਇੰਟਰਵਿਊ ਸੁਣ ਰਿਹਾ ਸੀ, ਮਹੂਆ ਮਿੱਤਰਾ ਕਹਿੰਦੀ ਹੈ ਕਿ ਨਿਤੀਸ਼ ਨਾਇਡੂ ਡਿਪੈਂਡੈਂਟ ਅਲਾਇੰਸ ਹੈ, ਆਪਦਾ ਆਪਦਾ ਉਹਨੇ ਦਿੱਤਾ ਐਨਡੀਏ ਨੂੰ ਆਪਣਾ ਸੈਟਅਪ ਵੀ ਉਹ ਇਹੋ ਜਿਹਾ ਨਹੀਂ ਹੈ। ਉਹ ਕਹਿੰਦੀ ਪਿਛਲੇ ਸਮੇਂ 'ਚ ਦੱਸੋ ਇਹਨਾਂ ਦੀ ਕੋਈ ਮੀਟਿੰਗ ਹੋਈ, ਇਹਨਾਂ ਦਾ ਕੋਈ ਸਾਂਝਾ ਪ੍ਰੋਗਰਾਮ ਹੈ, ਇਹਨਾਂ ਦਾ ਕੋਈ ਗੱਲ ਹੈ ਆਪਸ 'ਚ, ਜਾਂ ਤਾਂ ਕੋਈ ਗੱਲ ਹੋਵੇ ਉਸ ਲੈਵਲ ਦੀ। ਇਸ ਲਈ ਜਦੋਂ ਉਹ ਚੀਜ਼ਾਂ ਨੇ ਤੁਸੀਂ ਇੱਕ ਦੂਜੇ ਤੇ ਡਿਪੈਂਡੈਂਟ ਹੋ ਤਾਂ ਤੁਹਾਨੂੰ ਅਪਰੋਚ ਕੱਲੀ ਡਿਪੈਂਡੈਂਟ ਹੋਣ ਦੀ ਮਜਬੂਰੀ ਚੋਂ ਨਹੀਂ ਬਦਲਣੀ ਚਾਹੀਦੀ, ਤੁਸੀਂ ਇਸ ਦੇਸ਼ ਦੀ ਨੇਚਰ ਚੋਂ ਬਦਲਣੀ ਚਾਹੀਦੀ ਹੈ। ਜੇ ਉਹਦੇ ਚੋਂ ਬਦਲੋਗੇ ਤਾਂ ਚੰਗਾ ਹੈ। ਔਰ ਇਸੇ ਕਰਕੇ ਜੇ ਕੁਝ ਠੀਕ ਠਾਕ ਚਿਹਰੇ ਜਿਹੜੇ ਬੀਜੇਪੀ ਪੰਜਾਬ ਦੇ ਵਿੱਚ, ਜਿਵੇਂ ਜਾਖੜ ਦਾ ਚਿਹਰਾ, ਨਾਰਮਲੀ ਜਾਖੜ ਉਹਨਾਂ ਦੇ ਬਾਰੇ, ਜਾਖੜ ਦੇ ਬਾਰੇ ਕੋਈ ਨਫ਼ਰਤ ਨਹੀਂ ਹੈ ਲੋਕਾਂ ਨੂੰ ਵੀ ਜਾਖੜ ਕਿਉਂ ਆ ਗਿਆ, ਚਾਹੇ ਉਹ ਸਿੱਖ ਵੀ ਜਾਖੜ ਬਾਰੇ ਕੋਈ ਐ ਨਹੀਂ ਕਹਿੰਦੇ, ਬਾਕੀ ਵੀ ਨਹੀਂ ਕਹਿੰਦੇ। ਔਰ ਬਾਵਜੂਦ ਇਹਦੇ ਹਾਲਾਂਕਿ ਉਹ ਕਈ ਲਾਈਨ ਤੇ ਉਹਨਾਂ ਨੇ ਗੱਲ ਵੀ ਕੀਤੀ ਕਿਸਾਨਾਂ ਬਾਰੇ ਇੱਧਰ ਉੱਧਰ, ਕੁਝ ਚਿਹਰਿਆਂ ਦੇ ਵਿੱਚ ਮਤਲਬ ਟਕਰਾਅ ਨਹੀਂ ਹੁੰਦਾ, ਇੱਕ ਜਨਰਲ ਗੱਲ ਹੁੰਦੀ ਹੈ ਵੀ ਚਲੋ ਜੀ ਆਪਾਂ ਸਭ ਦੀ ਗੱਲ ਕਰ ਰਹੇ ਹਾਂ। ਬਿੱਟੂ ਉਹਨਾਂ ਦੇ ਮਾਮਲੇ 'ਚ, ਉਹਨਾਂ ਦੇ ਸੁਭਾਅ 'ਚ ਤੇ ਉਹਨਾਂ ਦੇ ਹੁਣ ਤੱਕ ਦੀ ਕਾਰਗੁਜ਼ਾਰੀ 'ਚ ਥੋੜਾ ਇਹ ਟਕਰਾਵੇਂ ਅੰਸ਼ ਜ਼ਿਆਦਾ ਦਿਖਾਈ ਦਿੰਦੇ ਨੇ, ਜਿਹੜੇ ਉਸ ਪਾਸੇ ਵੱਲ ਨਹੀਂ ਤੁਰਨ ਦਿੰਦੇ ਜਾਂ ਤੁਰ ਰਹੇ ਨੇ। ਇਹਦੇ ਕਰਕੇ ਹੁਣ ਜੇ ਟਾਪ ਲੀਡਰ ਬਿੱਟੂ ਫਿਊਚਰ ਦੇ ਵਿੱਚ ਬਣਾਉਣਾ ਹੈ ਪੰਜਾਬ ਦੇ ਵਿੱਚ, ਮੈਨੂੰ ਨਹੀਂ ਲੱਗਦਾ ਕਿ ਬੀਜੇਪੀ ਦਾ ਫਿਊਚਰ ਬਹੁਤ ਕੋਈ ਬ੍ਰਾਈਟ ਹੈ ਇਸ ਸਾਰੇ ਮਾਮਲੇ ਦੇ ਵਿੱਚ। ਬਾਕੀ ਇਹ ਨਹੀਂ ਹਰੇਕ ਆਪੋ ਆਪਣੀ ਜਗ੍ਹਾ ਕਾਬਲ ਹੁੰਦਾ, ਖਬਰ ਉਹ ਕਾਬਲੀਅਤ ਆਪਣੀ ਦੱਸ ਦੇਣ ਪਰਫਾਰਮ ਕਰਕੇ ਜਾਂ ਬਦਲਾਅ। ਹਜੇ ਯੰਗ ਏਜ ਹੈ, 48 ਸਾਲ ਦੀ ਉਮਰ ਹੈ, ਉਹ ਵੀ ਕਿਤੇ ਯਾਤਰਾ ਯੂਤਰਾ ਕਰਕੇ ਬਦਲ ਜਾਣ ਮਾੜੇ ਮੋਟੇ, ਕਿਸੇ ਰਾਹੁਲ ਗਾਂਧੀ ਵਾਂਗ ਪੰਜਾਬ ਦੇ ਵਿੱਚ ਤੁਰ ਫਿਰ ਕੇ ਸ਼ਾਇਦ ਲੋਕਾਂ ਦੀ ਭਾਸ਼ਾ ਜਾਣ ਲੈਣ ਕਿ ਲੋਕ ਕੀ ਚਾਹੁੰਦੇ ਨੇ ਤੇ ਕਿਵੇਂ ਚਾਹੁੰਦੇ ਨੇ। ਪਰ ਪਤਾ ਨਹੀਂ ਹੁਣ ਇਹ ਤਾਂ ਬਿੱਟੂ ਤੇ ਨਿਰਭਰ ਕਰਦਾ ਜਾਂ ਬੀਜੇਪੀ ਤੇ ਨਿਰਭਰ ਕਰਦਾ।
ਦੇਖੋ, ਬਿੱਟੂ ਜਦੋਂ ਪਿਛਲੇ ਸਮੇਂ 'ਚ ਅੰਮ੍ਰਿਤਸਰ ਤੋਂ ਐਮਪੀ ਗੁਰਜੀਤ ਸਿੰਘ ਔਜਲਾ ਤੇ ਜਸਬੀਰ ਸਿੰਘ ਡਿੰਪਾ ਨਾਲ ਜੰਤਰ ਮੰਤਰ ਤੇ ਬੈਠੇ ਰਹੇ ਕਈ ਮਹੀਨੇ, ਆ ਜਾਂਦੇ ਸੀ ਚਲੇ ਜਾਂਦੇ ਸੀ, ਕਾਫੀ ਲੰਬਾ ਸਮਾਂ ਉਹਨਾਂ ਕਿਸਾਨੀ ਅੰਦੋਲਨ ਦੌਰਾਨ ਸਮਾਨਾਂਤਰ ਇੱਕ ਮੋਰਚਾ ਜਿਹਾ ਲਾਇਆ ਹੋਇਆ ਸੀ। ਦੋ ਤਿੰਨ ਵਾਰੀ ਉਹਨਾਂ ਨੂੰ ਉਠਾਉਣ ਲਈ ਫੋਰਸਸ ਵੀ ਆਈਆਂ, ਉਹ ਕਾਫੀ ਉੱਥੇ ਤਮਾਸ਼ੇ ਜੇ ਹੁੰਦੇ ਰਹੇ, ਆਪਾਂ ਜੇ ਉਸ ਐਂਗਲ ਤੋਂ ਦੇਖੀਏ ਫੋਰਸਸ ਦੇ ਨਜ਼ਰੀਏ ਤੋਂ। ਲੇਕਿਨ ਬਿੱਟੂ ਇੱਕ ਅੱਧੀ ਵਾਰੀ ਉਸ ਮੋਰਚੇ ਦੇ ਵਿੱਚ ਵੀ ਗਏ ਜਿੱਥੇ ਉਹਨਾਂ ਨੂੰ ਵਿਰੋਧ ਦਾ ਸਾਹਮਣਾ ਵੀ ਕਰਨਾ ਪਿਆ। ਵੈਸੇ ਹਮੀਰ ਸਿੰਘ ਜੀ, ਇਹ ਇਸ ਉਮਰ ਦੇ ਵਿੱਚ ਜਾਂ ਕਿਸੇ ਲਈ ਵੀ ਕੇਂਦਰੀ ਮੰਤਰੀ ਬਣਨਾ ਇੱਕ ਵੱਡਾ ਚਾਅ ਉਤਸ਼ਾਹ ਤੇ ਹੁੰਦਾ ਹੀ ਹੈ, ਸੁਪਨਾ ਪੂਰਾ ਹੁੰਦਾ। ਕਈਆਂ ਦੇ ਸੁਪਨੇ ਭਾਵੇਂ ਟੁੱਟ ਗਏ ਹੋਣ, ਪਰ ਜਿਹਦਾ ਸੁਪਨਾ ਪੂਰਾ ਹੋਇਆ ਹੋਵੇ ਉਹਨੂੰ ਵਧਾਈ ਤਾਂ ਦੇਣੀ ਬਣਦੀ ਹੈ। ਮੈਨੂੰ ਲੱਗਦਾ ਵੀ ਰਸਮੀ ਵਧਾਈ ਅਸੀਂ ਵੀ ਦੇ ਕੇ ਇਹ ਜ਼ਰੂਰ ਜ਼ਿਕਰ ਕਰਨਾ ਚਾਹਾਂਗੇ ਕਿ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਵਿੱਚ ਕਿਸੇ ਵੇਲੇ ਇੱਕ ਪ੍ਰਵਾਨਿਤ ਚਿਹਰਾ ਸੀ ਸਿੱਖ ਸਾਈਕੀ ਦੇ ਨਜ਼ਰੀਏ ਤੋਂ ਵੀ, ਔਰ ਖਾਸ ਤੌਰ ਤੇ ਭਾਵੇਂ ਉਹਦਾ ਸਟੈਂਡ, ਅਮਰਿੰਦਰ ਸਿੰਘ ਦਾ ਸਟੈਂਡ ਪਾਕਿਸਤਾਨ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਵਰਗਾ ਹੀ ਰਿਹਾ, ਫਿਰ ਵੀ ਉਹ ਸਿੱਖ ਮਾਨਸਿਕਤਾ ਦੇ ਵਿੱਚ ਕਾਫੀ ਡੂੰਘੇ ਉਤਰੇ ਰਹੇ। ਜਾਖੜ ਵੀ ਉਸੇ ਧਾਰਾ ਚ ਆਉਂਦੇ ਆ। ਹੁਣ ਬੀਜੇਪੀ ਨੇ ਟੋਟਲ ਰਵਨੀਤ ਬਿੱਟੂ ਦੇ ਅਨੁਸਾਰ ਹੀ ਪੰਜਾਬ ਦੀ ਪਾਲਿਸੀ ਬਣਾਉਣੀ ਹੈ ਕਿ ਇਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜਾਂ ਜਿਹੜੇ ਸੁਨੀਲ ਜਾਖੜ ਤੋਂ ਲੈ ਕੇ ਬਾਕੀ ਲੋਕ ਆ ਉਹਨਾਂ ਦੀ ਵੀ ਰਾਏ ਲੈਣੀ ਆ, ਫਿਰ ਹੀ ਫੈਸਲਾ ਹੋਊਗਾ ਕਿ ਪੰਜਾਬ ਦੇ ਵਿੱਚ ਬੀਜੇਪੀ ਅੱਗੇ ਕਿਵੇਂ ਵਧੂਗੀ। ਇੰਡੀਵਿਜੂਅਲ ਸਕੋਰ ਸੈੱਟ ਕਰਨੇ ਹੋਰ ਚੀਜ਼ ਆ, ਲੇਕਿਨ ਕਿਸੇ ਖਿੱਤੇ ਵਿੱਚ ਉਹਦੀ ਰੂਟਸ ਨੂੰ ਸਮਝ ਕੇ ਰਾਜਨੀਤੀ ਕਰਨੀ ਇੱਕ ਹੋਰ ਚੀਜ਼ ਆ।